ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਮੈਂ ਜਸਵਿੰਦਰ ਸਿੰਘ। ਅੱਜ ਇਸ ਵੀਡੀਓ ਦੇ ਵਿੱਚ ਆਪਾਂ ਰਚਨਾ ਪੜਾਂਗੇ ਸਤਨਾਮ ਸਿੰਘ ਪਲਹੇੜੀ ਦੀ। ਸੋ ਸਭ ਤੋਂ ਪਹਿਲਾਂ ਸਾਰਿਆਂ ਨੂੰ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਅਵਤਾਰ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ। ਸੋ ਜਿੱਥੇ ਅਸੀਂ ਇਹ ਦਿਹਾੜਾ ਮਨਾ ਰਹੇ ਹਾਂ, ਅਵਤਾਰ ਪੁਰਬ ਮਨਾ ਰਹੇ ਹਾਂ, ਸੋ ਇਸ ਦੇ ਸੰਬੰਧ ਦੇ ਵਿੱਚ ਸਾਡੇ ਲੇਖਕ ਸਤਨਾਮ ਸਿੰਘ ਪਲਹੇੜੀ ਨੇ ਕੁਝ ਲਾਈਨਾਂ ਸਾਨੂੰ ਲਿਖ ਕੇ ਭੇਜੀਆਂ ਨੇ, ਜਿਹੜੀਆਂ ਕਿ ਕਿਤੇ ਨਾ ਕਿਤੇ ਸੱਚ ਹੁੰਦੀਆਂ ਪ੍ਰਤੀਤ ਹੁੰਦੀਆਂ ਨੇ। ਗੁਰੂ ਨਾਨਕ ਦੇਵ ਜੀ ਸਾਨੂੰ ਸਮਝਾ ਕੇ ਗਏ ਨੇ ਕਿ ਅਸੀਂ ਕਿਸ ਤਰ੍ਹਾਂ ਪਖੰਡਾਂ ਦਾ, ਊਚ ਨੀਚ ਦਾ, ਜਾਤ ਪਾਤ ਦਾ ਤੇ ਆਪਸੀ ਵਖਰੇਵੇਂ ਦਾ ਤਿਆਗ ਕਰਨਾ ਹੈ। ਉਸ ਗੱਲ ਤੋਂ ਅਸੀਂ ਭਲੀ ਭਾਂਤੀ ਜਾਣੂ ਹਾਂ ਤੇ ਸਾਰੇ ਅਸੀਂ ਬੜੀ ਧੂਮ-ਧਾਮ ਨਾਲ ਗੁਰਪੁਰਬ ਮਨਾਉਂਦੇ ਵੀ ਹਾਂ। ਸੋ ਇੱਥੇ ਜੋ ਸਾਡੇ ਲਿਖਾਰੀ ਲਿਖਦੇ ਨੇ, ਉਹਨਾਂ ਨੇ ਲਿਖਿਆ ਕਿ ਅਸੀਂ ਨਿਰਾ ਪੁਰਾ ਇਕੱਲਾ ਦਿਖਾਵੇ ਮਾਤਰ ਗੁਰਪੁਰਬ ਜਾਂ ਜਨਮ ਦਿਨ ਨਹੀਂ ਮਨਾਉਣਾ, ਬਲਕਿ ਗੁਰੂ ਨਾਨਕ ਦੇਵ ਜੀ ਦੀ ਸੱਚੀ ਸਿੱਖਿਆ ਤੇ ਅਸੀਂ ਅਮਲ ਵੀ ਕਰਨਾ ਹੈ, ਉਹਨਾਂ ਦੇ ਵਿਚਾਰਾਂ ਤੇ ਚੱਲਣਾ ਹੈ। ਸੋ ਲੇਖਕ ਇਸ ਵਿੱਚ ਦੱਸਦੇ ਨੇ ਕਿ ਕਿਸ ਤਰ੍ਹਾਂ ਲੋਕ ਅੱਜ ਵੀ ਜਾਤਾਂ ਪਾਤਾਂ ਦੇ ਵਿੱਚ ਮੜ੍ਹੇ ਹੋਏ ਨੇ ਤੇ ਕਿਸ ਤਰ੍ਹਾਂ ਛੋਟੇ ਵੱਡੇ ਗੁਰੂ ਘਰਾਂ ਦੇ ਵਿੱਚ ਦਰਿਆਤ ਰੱਖੀ ਜਾਂਦੀ ਹੈ। ਹਮੇਸ਼ਾ ਵੱਡੇ ਗੁਰੂ ਘਰਾਂ ਨੂੰ ਹੀ ਪਵਿੱਤਰ ਮੰਨਿਆ ਜਾਂਦਾ ਹੈ ਤੇ ਛੋਟੇ ਗੁਰੂ ਘਰਾਂ ਦੇ ਵਿੱਚ ਘੱਟ ਰੌਣਕਾਂ ਹੁੰਦੀਆਂ ਨੇ, ਜਦ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਜੋਤ ਜਿਹੜੀ ਹੈ ਉਹ ਹਰ ਇੱਕ ਗੁਰੂ ਘਰ ਦੇ ਵਿੱਚ ਇੱਕੋ ਜਿਹੀ ਹੈ। ਸੋ ਆਓ ਕੁਝ ਇਸ ਤਰ੍ਹਾਂ ਦੀ ਰਚਨਾ ਆਪਾਂ ਪੜ੍ਹਦੇ ਹਾਂ, ਸੁਣਦੇ ਹਾਂ। ਲਿਖਦੇ ਨੇ, ਕਹਿੰਦੇ, ਦੇਖਿਆ ਮੈਂ ਇੱਕ ਦਿਨ ਛੋਟਾ ਜਿਹਾ ਪਿੰਡ ਸੀ, ਬਹੁਤਿਆਂ ਨੂੰ ਉੱਥੇ ਬਸ ਚੌਧਰਾਂ ਦੀ ਹਿੰਡ ਸੀ। ਬਾਬੇ ਨਾਨਕ ਦਾ ਉਸ ਦਿਨ ਜਨਮ ਦਿਹਾੜਾ ਸੀ, ਸਾਰਿਆਂ ਦੇ ਦਿਲ ਵਿੱਚ ਚਾਅ ਬੜਾ ਭਾਰਾ ਸੀ। ਦੇਖੇ ਉੱਥੇ ਜਾ ਕੇ ਦੋ ਗੁਰੂ ਦੇ ਮੈਂ ਦਰ ਸੀ, ਦੇਖੇ ਉੱਥੇ ਜਾ ਕੇ ਦੋ ਗੁਰੂ ਦੇ ਮੈਂ ਦਰ ਸੀ, ਇੱਕ ਕਾਫੀ ਵੱਡਾ ਇੱਕ ਛੋਟਾ ਗੁਰੂ ਘਰ ਸੀ। ਕਹਿੰਦੇ ਇੱਕ ਦਾ ਗੁੰਮਟ ਨਾਲ ਲਾਈਟਾਂ ਦੇ ਸਜਾਇਆ ਸੀ, ਇੱਕ ਦਾ ਗੁੰਮਟ ਨਾਲ ਲਾਈਟਾਂ ਦੇ ਸਜਾਇਆ ਸੀ, ਦੂਜੇ ਛੋਟੇ ਦਰ 'ਚ ਬੱਲਬ ਇੱਕੋ ਲਾਇਆ ਸੀ। ਕਹਿੰਦੇ ਵੱਡੇ ਗੁਰੂ ਘਰ 'ਚ ਆਤਿਸ਼ਬਾਜ਼ੀ ਗੂੰਜਦੀ, ਵੱਡੇ ਗੁਰੂ ਘਰ 'ਚ ਆਤਿਸ਼ਬਾਜ਼ੀ ਗੂੰਜਦੀ, ਦੂਜੇ ਵਿੱਚ ਬਾਣੀ ਹੰਝੂ ਦੁੱਖਾਂ ਵਾਲੀ ਪੂੰਝਦੀ। ਵੱਡੇ 'ਚ ਲੰਗਰ ਲੱਗਾ ਸੱਤ ਭਾਂਤੀ ਚੱਲਦੀ, ਦੂਜੇ ਵਿੱਚ ਸਾਦੀ ਰੋਟੀ ਭੁੱਖਾਂ ਤਾਈਂ ਠਲਦੀ। ਕਹਿੰਦੇ ਵੱਡੇ ਗੁਰਦੁਆਰੇ ਵਿੱਚ ਲੱਗੀਆਂ ਸੀ ਪੰਗਤਾਂ, ਵੱਡੇ ਗੁਰਦੁਆਰੇ ਵਿੱਚ ਲੱਗੀਆਂ ਸੀ ਪੰਗਤਾਂ, ਛੋਟੇ ਵਿੱਚ ਟਾਵੀਆਂ ਸੀ ਆਈਆਂ ਹੋਈਆਂ ਸੰਗਤਾਂ। ਇਹ ਦੇਖ ਮੇਰਾ ਦਿਲ ਉਦਾਸ ਜਿਹਾ ਹੋਇਆ ਸੀ, ਲਾਲੋ ਤਰਖਾਣ ਵਿੱਚ ਮਨ ਮੇਰਾ ਖੋਇਆ ਸੀ। ਸਵਾਲ ਛੋਟੇ ਵੱਡੇ ਵਾਲੇ ਅੱਜ ਵੀ ਖੜ੍ਹੇ ਨੇ, ਜਾਤਾਂ ਪਾਤਾਂ ਵਿੱਚ ਲੋਕੀ ਅੱਜ ਵੀ ਜੜੇ ਨੇ। ਕਹਿੰਦੇ ਸੋਚ ਬਾਬੇ ਦੀ ਤੇ ਜੇ ਪਹਿਰਾ ਹੀ ਨਹੀਂ ਦੇਣਾ ਸੀ, ਗੁਰਪੁਰਬ ਮਨਾ ਕੇ ਇਹਨਾਂ ਲੋਕਾਂ ਨੇ ਕੀ ਲੈਣਾ ਸੀ। ਸੱਚਾ ਸਿੱਖ ਗੁਰੂ ਜੀ ਤਾਂ ਕਿਰਤੀ ਨੂੰ ਕਹਿ ਗਏ, ਪਰ ਮਲਕ ਭਾਗੋ ਦੀ ਸਿੱਖੀ ਦੇ ਮਾਲਕ ਬਣ ਬਹਿ ਗਏ।
ਜੇ ਤੂੰ ਪਲਹੇੜੀ ਇਹਨਾਂ ਲੋਕਾਂ 'ਚ ਨਾ ਰਲੇਗਾ, ਜੇ ਤੂੰ ਪਲਹੇੜੀ ਇਹਨਾਂ ਲੋਕਾਂ 'ਚ ਨਾ ਰਲੇਗਾ, ਕਰਕੇ ਕਿਨਾਰਾ ਦੱਸ ਕਿਹੜੇ ਪਾਸੇ ਟਲੇਗਾ, ਕਰਕੇ ਕਿਨਾਰਾ ਦੱਸ ਕਿਹੜੇ ਪਾਸੇ ਟਲੇਗਾ। ਜੀ ਹਾਂ, ਇਸ ਰਚਨਾ ਦੇ ਵਿੱਚ ਬਿਲਕੁਲ ਸੱਚੀਆਂ ਗੱਲਾਂ ਲਿਖੀਆਂ ਨੇ, ਕਿਉਂਕਿ ਅਕਸਰ ਇਹ ਹੁੰਦਾ, ਅਸੀਂ ਆਮ ਤੌਰ ਤੇ ਕਹਿੰਦੇ ਹਾਂ ਕਿ ਸਾਡੇ ਗੁਰੂ ਘਰ ਛੋਟੇ ਨੇ, ਉੱਧਰਲੇ ਗੁਰੂ ਘਰ ਵੱਡੇ ਨੇ, ਜਦ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸਾਰਿਆਂ ਨੂੰ ਜਾਤ ਪਾਤ ਊਚ ਨੀਚ ਦੇ ਭਰਮਾਂ ਤੋਂ ਵੱਖ ਕੀਤਾ ਸੀ। ਇਹ ਅੱਜ ਵੀ ਸਾਡੇ ਗੁਰੂ ਘਰਾਂ ਦੇ ਵਿੱਚ, ਸਾਡੇ ਪਿੰਡਾਂ ਦੇ ਵਿੱਚ ਹੋ ਰਿਹਾ ਹੈ। ਅਸੀਂ ਆਮ ਤੌਰ ਤੇ ਵੱਡੇ ਛੋਟੇ ਗੁਰਦੁਆਰੇ ਜਾਂ ਜਾਤਾਂ ਪਾਤਾਂ ਦੇ ਆਧਾਰ ਤੇ ਬਣੇ ਗੁਰੂ ਘਰਾਂ ਦੇ ਵਿੱਚ ਵੰਡੇ ਜਾ ਰਹੇ ਹਾਂ, ਜਿਹਦੇ ਕਰਕੇ ਸਿੱਖੀ ਦੀ ਵੰਡ ਹੋ ਰਹੀ ਹੈ। ਸੋ ਸਾਨੂੰ ਹੱਕ ਹੈ ਅਸੀਂ ਧੂਮ-ਧਾਮ ਦੇ ਨਾਲ ਗੁਰਪੁਰਬ ਮਨਾਈਏ, ਗੁਰੂਆਂ ਦੇ ਜਨਮ ਦਿਹਾੜੇ ਮਨਾਈਏ, ਪਰ ਨਾਲ ਨਾਲ ਅਸੀਂ ਉਹਨਾਂ ਦੀ ਸਿੱਖਿਆ ਤੇ ਵੀ ਚੱਲਣਾ ਕਰੀਏ ਤੇ ਨਾਲ ਹੀ ਜਿਹੜਾ ਅਸੀਂ ਊਚ ਨੀਚ ਦਾ ਭੇਦਭਾਵ ਆਪਣੇ ਦਿਲ 'ਚ ਵਸਾਈ ਬੈਠੇ ਹਾਂ, ਉਹ ਤੋਂ ਛੁਟਕਾਰਾ ਲਈਏ। ਇਹੀ ਗੁਰੂ ਨਾਨਕ ਦੇਵ ਸਾਹਿਬ ਦੀ ਸੱਚੀ ਸਿੱਖਿਆ ਦਾ ਅਸਰ ਹੋਏਗਾ। ਸੋ ਆਓ ਸਾਰੇ ਇਹ ਦਿਨ ਅਸੀਂ ਰਲ ਮਿਲ ਕੇ ਮਨਾਈਏ, ਖੁਸ਼ੀਆਂ ਦੇ ਨਾਲ ਮਨਾਈਏ ਤੇ ਗੁਰੂ ਨਾਨਕ ਦੇਵ ਜੀ ਦੀ ਸੱਚੀ ਸਿੱਖਿਆ ਤੇ ਅਮਲ ਕਰਕੇ ਮਨਾਈਏ। ਵੱਡੇ ਛੋਟੇ ਤੇ ਊਚ ਨੀਚ ਦੇ ਭੇਦਭਾਵ ਨੂੰ ਖਤਮ ਕਰਕੇ ਸਿੱਖੀ ਵਿੱਚ ਪੈ ਰਹੀ ਵੰਡ ਨੂੰ ਖਤਮ ਕਰੀਏ। ਸੋ ਬਾਕੀ ਮਿਲਦੇ ਹਾਂ ਜੀ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਆਗਿਆ ਦਿਓ। ਸਤਿ ਸ਼੍ਰੀ ਅਕਾਲ।